ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਕੈਰੋਂ ਕਤਲਕਾਂਡ ਦੇ ਭਾਗ 11ਵੇਂ ਬਾਰੇ। ਸੋ ਭਾਗ 10ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਨਾਹਰ ਸਿੰਘ ਫੌਜੀ ਹੁੰਦਾ, ਸੁੱਚਾ ਸਿੰਘ ਹੁੰਦਾ ਤੇ ਸੁਖਲਾਲ ਹੁੰਦਾ, ਉਹ ਤਿੰਨ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੇ ਨੇ ਅਦਾਲਤ ਵਿੱਚ ਜਾ ਕੇ। ਪੁੱਠੇ ਪਾਸੇ ਉਹ ਪੁਲਿਸ ਵਾਲਿਆਂ ਤੇ ਦੋਸ਼ ਲਾਉਂਦੇ ਨੇ ਵੀ ਉਹਨਾਂ ਨੇ ਇਹ ਪਹਿਲੇ ਬਿਆਨ ਨੇ ਜਿਹੜੇ ਉਹਨਾਂ ਨੂੰ ਮਾਰ ਕੁੱਟ ਕੇ ਧੱਕੇ ਨਾਲ ਕਰਵਾਏ ਹੋਏ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਭਾਰਤ ਵਿੱਚ ਸ਼ਾਇਦ ਹੀ ਕਤਲ ਦਾ ਕੋਈ ਮੁਕੱਦਮਾ ਇੰਨਾ ਲੰਬਾ ਚੱਲਿਆ ਹੋਵੇਗਾ ਜਿਸ ਦੀ ਸੁਣਵਾਈ ਸਾਲਾਂ ਤੱਕ ਹੁੰਦੀ ਰਹੀ ਸੀ। ਪ੍ਰਦੇਸ਼ ਸਰਕਾਰ ਨੇ ਇਸ ਮੁਕੱਦਮੇ ਦੀ ਪੈਰਵਾਈ ਲਈ ਖਾਸ ਤੌਰ ਤੇ ਐਡਵੋਕੇਟ ਜਨਰਲ ਦੀਆਂ ਸੇਵਾਵਾਂ ਪ੍ਰਾਪਤ ਕੀਤੀਆਂ ਸਨ। ਸੁਣਵਾਈ ਲਈ ਐਡੀਸ਼ਨਲ ਸੈਸ਼ਨ ਜੱਜ ਨਿਯੁਕਤ ਕੀਤਾ ਗਿਆ ਸੀ। ਇਸਤਗਾਸਾ ਨੇ ਆਪਣੇ ਪੱਖ ਵਿੱਚ 162 ਗਵਾਹ ਪੇਸ਼ ਕੀਤੇ ਸਨ, ਜਿਨ੍ਹਾਂ ਵਿੱਚੋਂ ਬਹੁਤਿਆਂ ਨੇ ਮੁਲਜ਼ਮਾਂ ਵਿਰੁੱਧ ਗਵਾਹੀ ਦਿੰਦੇ ਹੋਏ ਕਤਲ ਦੀ ਵਾਰਦਾਤ ਅਤੇ ਸਾਜ਼ਿਸ਼ ਆਦਿ ਦੇ ਤੱਥਾਂ ਦਾ ਵਰਣਨ ਕੀਤਾ ਸੀ। ਆਪਣੇ ਵਿਰੁੱਧ ਲਗਾਏ ਇਲਜ਼ਾਮਾਂ ਨੂੰ ਝੂਠ ਠਹਿਰਾਉਂਦੇ ਹੋਏ ਬਚਾਓ ਪੱਖ ਨੇ ਜੋ ਗਵਾਹ ਪੇਸ਼ ਕੀਤੇ ਸਨ, ਉਹਨਾਂ ਵਿੱਚ ਕਈ ਪੁਲਿਸ ਅਫਸਰ ਵੀ ਸ਼ਾਮਲ ਸਨ, ਜੋ ਇਸਤਗਾਸਾ ਨੇ ਅਦਾਲਤ ਵਿੱਚ ਪੇਸ਼ ਨਹੀਂ ਕੀਤੇ ਸਨ। ਮੁਲਜ਼ਮਾਂ ਵੱਲੋਂ ਮੁੱਖ ਦਲੀਲ ਇਹ ਦਿੱਤੀ ਗਈ ਸੀ ਕਿ ਪੁਲਿਸ ਨੇ ਆਪਣੇ ਸਾਖ ਬਚਾਉਣ ਅਤੇ ਕੁਝ ਸਿਆਸੀ ਨੇਤਾਵਾਂ ਦੇ ਦਬਾਅ ਕਾਰਨ ਉਹਨਾਂ ਨੂੰ ਝੂਠਾ ਫਸਾਇਆ ਸੀ। ਇਸ ਸਬੰਧ ਵਿੱਚ ਕਤਲਕਾਂਡ ਦੇ ਮੁੱਖ ਮੁਲਜ਼ਮ ਸੁੱਚਾ ਸਿੰਘ ਦਾ ਬਿਆਨ ਵਰਣਨਯੋਗ ਹੈ। ਉਸ ਨੇ ਕਾਂਗਰਸ ਨੇਤਾ ਅਤੇ ਉਸ ਸਮੇਂ ਦੇ ਗ੍ਰਹਿ ਮੰਤਰੀ ਸਰਦਾਰ ਦਰਬਾਰਾ ਸਿੰਘ ਤੇ ਕੈਰੋਂ ਦੇ ਕਤਲ ਦਾ ਇਲਜ਼ਾਮ ਲਗਾਉਂਦਿਆਂ ਕਿਹਾ ਸੀ ਵੀ ਮੇਰਾ ਪਿੰਡ ਬੀਰਬਾਸੀਆਂ ਸਰਦਾਰ ਦਰਬਾਰਾ ਸਿੰਘ ਦੇ ਚੋਣ ਹਲਕੇ ਵਿੱਚ ਪੈਂਦਾ ਹੈ। ਉਹ ਕਾਂਗਰਸ ਟਿਕਟ ਤੇ ਸਫਲ ਹੋ ਗਏ ਸਨ ਅਤੇ ਮੈਂ ਸਦਾ ਉਹਨਾਂ ਦਾ ਵਿਰੋਧ ਕੀਤਾ ਸੀ। 21 ਹਲਕੇ ਅਤੇ ਕਈ ਦੂਸਰੀਆਂ ਗੱਲਾਂ ਦੇ ਕਾਰਨ ਉਹ ਮੇਰੇ ਵੈਰੀ ਬਣ ਗਏ ਸਨ ਅਤੇ ਮੇਰੇ ਨਾਲ ਵੈਰ ਰੱਖਦੇ ਸਨ ਉਹ। ਜਦ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਕਤਲ ਹੋ ਗਿਆ ਤਾਂ ਉਹਨਾਂ ਦੇ ਲੜਕਿਆਂ ਤੇ ਪਰਿਵਾਰ ਦੇ ਬਜ਼ੁਰਗ ਮੈਂਬਰਾਂ ਨੇ, ਜਿਨ੍ਹਾਂ ਵਿੱਚ ਉਹਨਾਂ ਦੀ ਮਾਂ ਹਰ ਕੌਰ ਅਤੇ ਦੂਸਰੇ ਰਿਸ਼ਤੇਦਾਰ ਵੀ ਸਨ, ਕਿਹਾ ਸੀ ਕਿ ਸਰਦਾਰ ਕੈਰੋਂ ਦੇ ਕਤਲ ਦੀ ਜ਼ਿੰਮੇਵਾਰੀ ਸਰਦਾਰ ਦਰਬਾਰਾ ਸਿੰਘ ਤੇ ਹੈ। ਕੈਰੋਂ ਪਰਿਵਾਰ ਦੇ ਲਗਭਗ ਸਾਰੇ ਮੈਂਬਰ ਕਾਂਗਰਸ ਦੇ ਨੇਤਾ ਅਤੇ ਮੰਤਰੀ ਕੇਂਦਰੀ ਸਰਕਾਰ ਦੇ ਵੱਡੇ-ਵੱਡੇ ਕਾਂਗਰਸੀ ਲੀਡਰਾਂ ਨੂੰ ਮਿਲੇ ਸਨ ਅਤੇ ਸੱਚਾਈ ਬਿਆਨ ਕਰਦਿਆਂ ਉਹਨਾਂ ਨੇ ਸਰਦਾਰ ਦਰਬਾਰਾ ਸਿੰਘ ਨੂੰ ਸਰਦਾਰ ਕੈਰੋਂ ਦੇ ਕਤਲ ਦਾ ਦੋਸ਼ੀ ਠਹਿਰਾਇਆ ਸੀ ਅਤੇ ਜਾਂਚ ਕੇਂਦਰੀ ਜਾਂਚ ਬਿਊਰੋ ਨੂੰ ਸੌਂਪਣ ਦੀ ਮੰਗ ਕੀਤੀ ਸੀ ਉਹਨਾਂ ਨੇ। ਤਦ Punjab ਪੁਲਿਸ ਦੇ ਡੀਆਈਜੀ ਸ਼੍ਰੀ ਅਸ਼ਵਨੀ ਕੁਮਾਰ ਅਤੇ ਕੰਵਰ ਸ਼ਮਸ਼ੇਰ ਸਿੰਘ ਨੇ ਕਈ ਉੱਚ ਅਧਿਕਾਰੀਆਂ ਸਮੇਤ ਸਰਕਾਰ ਨੂੰ ਧਮਕੀ ਦਿੱਤੀ ਸੀ ਕਿ ਜੇ ਕੈਰੋਂ ਕਤਲਕਾਂਡ ਦੀ ਜਾਂਚ ਬਿਊਰੋ ਨੂੰ ਸੌਂਪੀ ਗਈ ਤਾਂ ਉਹ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣਗੇ। ਕਿਉਂਕਿ ਸਰਦਾਰ ਦਰਬਾਰਾ ਸਿੰਘ ਦਾ ਮੇਰੇ ਨਾਲ ਵੈਰ ਸੀਗਾ, ਇਸ ਲਈ ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਨੂੰ ਸਖਤ ਹੁਕਮ ਦੇ ਦਿੱਤੇ ਸਨ। ਇਸ ਮਗਰੋਂ ਸਰਦਾਰ ਸੁਰਿੰਦਰ ਸਿੰਘ ਕੈਰੋਂ, ਗੁਰਿੰਦਰ ਸਿੰਘ ਕੈਰੋਂ ਅਤੇ ਉਹਨਾਂ ਦੇ ਕਈ ਰਿਸ਼ਤੇਦਾਰਾਂ ਨੇ ਕਿਹਾ ਸੀ ਕਿ ਅਸਲੀ ਮੁਲਜ਼ਮਾਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਨਾਂ ਦਾ ਮੁਲਜ਼ਮ ਤਾਂ ਦਰਬਾਰਾ ਸਿੰਘ ਹੈ। ਇਸ ਤਰ੍ਹਾਂ ਦਰਬਾਰਾ ਸਿੰਘ ਨੇ ਮੈਨੂੰ ਬਲੀ ਦਾ ਬੱਕਰਾ ਬਣਾਇਆ, ਮੈਂ ਬਿਲਕੁਲ ਬੇਕਸੂਰ ਹਾਂ। ਭਾਵੇਂ ਸੁੱਚਾ ਸਿੰਘ ਨੇ ਮੰਨਿਆ ਸੀ ਕਿ ਸੰਨ 1961 ਵਿੱਚ ਉਹ ਤੇ ਸੁਖਲਾਲ ਹੋਟਲ ਦੇ ਧੰਦੇ ਵਿੱਚ ਹਿੱਸੇਦਾਰ ਬਣੇ ਸਨ, ਪਰ ਉਸ ਨੇ ਇਹ ਸਿੱਧ ਕਰਨ ਦਾ ਯਤਨ ਕੀਤਾ ਕਿ ਉਹਨਾਂ ਦੇ ਆਪਸੀ ਸਬੰਧ ਬਹੁਤ ਖਰਾਬ ਹੋ ਗਏ ਸਨ।
ਹੋਟਲ ਦਾ ਧੰਦਾ ਕੁਝ ਮਹੀਨੇ ਹੀ ਚੱਲ ਸਕਿਆ ਸੀ ਕਿ ਦੋਹਾਂ ਵਿੱਚ ਝਗੜਾ ਹੋ ਗਿਆ, ਜੋ ਬਹੁਤ ਹੀ ਗੰਭੀਰ ਰੂਪ ਧਾਰਨ ਕਰ ਗਿਆ ਸੀ। ਸੁੱਚਾ ਸਿੰਘ ਨੇ ਸੁਖਲਾਲ ਨੂੰ ਸਖਤ ਸੱਟ ਮਾਰੀ, ਜਿਸ ਦੇ ਜਵਾਬ ਵਿੱਚ ਸੁਖਲਾਲ ਨੇ ਆਪਣੀ ਰਾਈਫਲ ਨਾਲ ਉਸ ਤੇ ਹਮਲਾ ਕਰ ਦਿੱਤਾ। ਸੁੱਚਾ ਸਿੰਘ ਆਪਣੀ ਜਾਨ ਬਚਾ ਕੇ ਉੱਥੋਂ ਨੱਸ ਉੱਠਿਆ ਤੇ ਫੇਰ ਕਦੇ ਵੀ ਸੁਖਲਾਲ ਨੂੰ ਨਹੀਂ ਮਿਲਿਆ। ਉਹ ਜਾਨ ਦੇ ਡਰ ਕਰਕੇ ਉਸਨੇ ਹਿਸਾਬ ਕਿਤਾਬ ਹੀ ਨਹੀਂ ਲਿਆ। ਅਦਾਲਤ ਵੱਲੋਂ ਪੁੱਛੇ ਜਾਣ ਤੇ ਉਸਨੇ ਕਿਹਾ ਕਿ ਇਸ ਝਗੜੇ ਦੇ ਕਾਰਨ ਪੈਦਾ ਹੋਈ ਦੁਸ਼ਮਣੀ ਕਾਰਨ ਪੁਲਿਸ ਨੇ ਸੁਖਲਾਲ ਤੇ ਅਤਿਆਚਾਰ ਕੀਤੇ ਤੇ ਉਸ ਨੂੰ ਝੂਠਾ ਵਾਅਦਾ ਮਾਫ ਗਵਾਹ ਬਣਾ ਕੇ ਖੜਾ ਕਰ ਦਿੱਤਾ ਸੀ। ਸੁਖਲਾਲ ਨੇ ਵੀ ਸੁੱਚਾ ਸਿੰਘ ਦੇ ਉਪਰੋਕਤ ਬਿਆਨ ਦੇ ਅੰਸ਼ਾਂ ਨਾਲ ਰਲਦਾ ਮਿਲਦਾ ਬਿਆਨ ਅਦਾਲਤ ਵਿੱਚ ਦਿੱਤਾ ਸੀ, ਜਿਹਦੇ ਵਿੱਚ ਉਸ ਨੇ ਦੱਸਿਆ ਕਿ 10-11 ਮਹੀਨੇ ਇਕੱਠਿਆਂ ਹੋਟਲ ਚਲਾਉਣ ਮਗਰੋਂ ਉਹਨਾਂ ਵਿੱਚ ਪੈਸੇ ਦੇ ਮਾਮਲੇ ਤੇ ਝਗੜਾ ਹੋ ਗਿਆ ਸੀਗਾ। ਸੁੱਚਾ ਸਿੰਘ ਨੇ ਖੌਂਚਾ ਚੁੱਕ ਕੇ ਉਹਦੇ ਮੋਢੇ ਤੇ ਮਾਰਿਆ ਸੀ, ਜਿਸ ਦੇ ਨਤੀਜੇ ਵਜੋਂ ਖੂਨ ਨਿਕਲ ਆਇਆ ਸੀ ਅਤੇ ਉਸ ਨੂੰ ਆਪਣੇ ਜ਼ਖਮ ਦਾ ਕਾਫੀ ਸਮੇਂ ਤੱਕ ਇਲਾਜ ਕਰਾਉਣਾ ਪਿਆ ਸੀ। ਸੁੱਚਾ ਸਿੰਘ ਵਾਂਗ ਉਸ ਨੇ ਵੀ ਇਹ ਕਿਹਾ ਕਿ ਇਸ ਝਗੜੇ ਕਾਰਨ ਉਹਨਾਂ ਦੇ ਸਬੰਧ ਵਿਗੜ ਗਏ ਸਨ ਅਤੇ ਹੋਟਲ ਦੀ ਸਾਂਝੇਦਾਰੀ ਖਤਮ ਹੋ ਗਈ ਸੀ ਉਹਨਾਂ ਦੀ। ਸੁੱਚਾ ਸਿੰਘ ਨੇ ਅਦਾਲਤ ਵਿੱਚ ਦਾਅਵਾ ਕੀਤਾ ਕਿ ਉਸ ਦੇ ਪਾਸ ਸਰਦਾਰ ਕੈਰੋਂ ਦੇ ਕਤਲ ਕਰਨ ਦਾ ਕੋਈ ਕਾਰਨ ਨਹੀਂ ਸੀਗਾ, ਸਗੋਂ ਉਹ ਤਾਂ ਉਹਦੇ ਰਿਸ਼ਤੇਦਾਰ ਸਨ, ਇਸ ਲਈ ਉਹਨਾਂ ਦੇ ਕਤਲ ਕਰਨ ਦਾ ਕੋਈ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਭਾਵੇਂ ਉਸ ਨੇ ਨੇਪਾਲ ਵਿੱਚ ਹੋਈ ਆਪਣੀ ਗ੍ਰਿਫਤਾਰੀ ਦੇ ਤੱਥ ਤੋਂ ਇਨਕਾਰ ਨਹੀਂ ਕੀਤਾ ਸੀ, ਪਰ ਉਸ ਨੇ ਇਹ ਸ਼ਿਕਾਇਤ ਜ਼ਰੂਰ ਕੀਤੀ ਸੀ ਕਿ ਉਸ ਨੂੰ ਗ੍ਰਿਫਤਾਰੀ ਦੇ ਕਾਰਨਾਂ ਤੋਂ ਸੂਚਿਤ ਨਹੀਂ ਕੀਤਾ ਗਿਆ। ਉਸ ਨੇ ਇਹ ਇਲਜ਼ਾਮ ਵੀ ਲਗਾਇਆ ਸੀ ਕਿ ਸ਼੍ਰੀ ਅਸ਼ਵਨੀ ਕੁਮਾਰ ਦੇ ਕਹਿਣ ਤੇ ਪੁਲਿਸ ਨੇ ਕਈ ਖਾਲੀ ਕਾਗਜ਼ਾਂ ਤੇ ਰਜਿਸਟਰਾਂ ਆਦਿ ਤੇ ਉਹਦੇ ਅੰਗੂਠੇ ਦੇ ਨਿਸ਼ਾਨ ਲਏ ਸਨ। ਸ਼ਨਾਖਤ ਪਰੇਡ ਵਿੱਚ ਸ਼ਾਮਲ ਨਾ ਹੋਣ ਦਾ ਕਾਰਨ ਦੱਸਦਿਆਂ ਉਸਨੇ ਕਿਹਾ ਕਿ ਅਦਾਲਤ ਵਿੱਚ ਪੇਸ਼ ਹੋਣ ਤੋਂ ਪਹਿਲਾਂ ਪੁਲਿਸ ਨੇ ਉਸ ਨੂੰ ਗਵਾਹਾਂ ਨੂੰ ਦਿਖਾ ਦਿੱਤਾ ਸੀ ਤੇ ਉਸ ਦੀ ਫੋਟੋ ਅਖਬਾਰ ਵਿੱਚ ਛਪ ਚੁੱਕੀ ਸੀ। ਅਦਾਲਤ ਵਿੱਚ ਦਿੱਤੇ ਆਪਣੇ ਬਿਆਨ ਦੇ ਅੰਤਮ ਭਾਗ ਵਿੱਚ ਸੁੱਚਾ ਸਿੰਘ ਨੇ ਇਸ ਗੱਲ ਦੀ ਸ਼ਿਕਾਇਤ ਵੀ ਕੀਤੀ ਸੀ ਕਿ ਪੁਲਿਸ ਨੇ ਉਸ ਦੇ ਘਰ ਅਤੇ ਸਹੁਰੇ ਘਰ ਦੀ ਤਲਾਸ਼ੀ ਦੇ ਸਮੇਂ ਉਸ ਦੀਆਂ ਤਸਵੀਰਾਂ ਜ਼ਬਰਦਸਤੀ ਆਪਣੇ ਕਬਜ਼ੇ ਵਿੱਚ ਲੈ ਲਈਆਂ ਸਨ ਅਤੇ ਇਹ ਤਸਵੀਰਾਂ ਅਖਬਾਰਾਂ ਵਿੱਚ ਵੀ ਛਪਵਾਈਆਂ ਸਨ। ਉਸ ਦੇ ਬਿਆਨ ਅਨੁਸਾਰ ਸਰਦਾਰ ਦਰਬਾਰਾ ਸਿੰਘ ਨੇ ਆਪਣਾ ਕਲੰਕ ਧੋਣ ਲਈ ਉਸ ਬੇਕਸੂਰ ਨੂੰ ਝੂਠਾ ਫਸਾਇਆ। ਬਾਕੀ ਮੁਲਜ਼ਮਾਂ ਨੇ ਮੁਕੱਦਮੇ ਨੂੰ ਝੂਠਾ ਦੱਸਦਿਆਂ ਖੁਦ ਨੂੰ ਇੱਕ ਦੂਜੇ ਨਾਲ ਸੰਬੰਧਿਤ ਨਾ ਹੋਣਾ ਸਿੱਧ ਕਰਨ ਦਾ ਯਤਨ ਕੀਤਾ, ਪਰ ਇਸਤਗਾਸਾ ਨੇ ਗਵਾਹਾਂ ਦੀ ਗਵਾਹੀ ਦੇ ਆਧਾਰ ਤੇ ਇਹ ਸਿੱਧ ਕੀਤਾ ਕਿ ਮੁਲਜ਼ਮ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਸਨ ਅਤੇ ਉਹਨਾਂ ਨੇ ਸਾਜ਼ਿਸ਼ ਰਚ ਕੇ ਸਰਦਾਰ ਕੈਰੋਂ ਤੇ ਉਹਨਾਂ ਦੇ ਸਾਥੀਆਂ ਨੂੰ ਕਤਲ ਕਰ ਦਿੱਤਾ। ਮੌਕੇ ਦੇ ਗਵਾਹਾਂ ਵਿੱਚੋਂ ਸੀਤਾਰਾਮ ਬੇਲਦਾਰ ਦਾ ਬਿਆਨ ਵਰਣਨਯੋਗ ਹੈ। ਉਸ ਨੇ ਇਸਤਗਾਸਾ ਦੀ ਕਹਾਣੀ ਦੀ ਪੁਸ਼ਟੀ ਕਰਦਿਆਂ ਘਟਨਾ ਦੀ ਥਾਂ ਤੇ ਹੋਏ ਕਤਲ ਦਾ ਵੇਰਵਾ ਦੱਸਿਆ ਸੀ। ਸੀਤਾਰਾਮ ਬੇਲਦਾਰ ਦੇ ਬਿਆਨ ਅਨੁਸਾਰ ਮੁਲਜ਼ਮ ਉੱਥੇ ਘਟਨਾ ਵਾਲੀ ਥਾਂ ਤੇ ਟਹਿਲਦੇ ਰਹੇ ਸਨ। ਇੱਕ ਪੇਂਡੂ ਨੇ ਉਹਨਾਂ ਨੂੰ ਚਾਰਪਾਈ ਲਿਆ ਕੇ ਦਿੱਤੀ ਜਿਸ ਤੇ ਉਹ ਬੈਠੇ ਸਨ। ਉਹਨਾਂ ਨੇ ਇੱਕ ਝੋਲੇ ਵਿੱਚੋਂ ਸੰਗਤਰੇ ਕੱਢ ਕੇ ਆਪ ਖਾਧੇ ਤੇ ਕੁਝ ਬੱਚਿਆਂ ਨੂੰ ਵੰਡ ਦਿੱਤੇ। ਲਗਭਗ 11:45 ਵਜੇ ਉਹਨਾਂ ਵਿੱਚੋਂ ਇੱਕ ਮੋਨਾ ਮੁਲਜ਼ਮ ਬਲਦੇਵ ਸਿੰਘ ਨਾਲੇ ਦੀ ਤਰਫ ਜਾ ਕੇ ਟਾਹਲੀ ਦੇ ਦਰਖਤ ਹੇਠਾਂ ਪੱਥਰਾਂ ਦੇ ਢੇਰ ਤੇ ਬੈਠ ਗਿਆ। 12 ਵਜੇ ਦੇ ਲਗਭਗ ਮਜ਼ਦੂਰ ਲੋਕ ਦੁਪਹਿਰ ਦਾ ਖਾਣਾ ਖਾਣ ਲਈ ਚਲੇ ਗਏ ਸਨ, ਕਿਉਂਕਿ ਸੀਤਾਰਾਮ ਬੇਲਦਾਰ ਦੀ ਡਿਊਟੀ ਟ੍ਰੈਫਿਕ ਕੰਟਰੋਲ ਕਰਨ ਤੇ ਲੱਗੀ ਹੋਈ ਸੀ, ਇਸ ਲਈ ਉਹ ਖਾਣਾ ਖਾਣ ਨਹੀਂ ਗਿਆ। 15 ਮਿੰਟ ਮਗਰੋਂ ਦਿੱਲੀ ਵੱਲੋਂ ਇੱਕ ਕਾਰ ਆਉਂਦੀ ਦਿਸੀ। ਤਦ ਸੁੱਚਾ ਸਿੰਘ ਨੇ ਚੀਕ ਕੇ ਬਲਦੇਵ ਸਿੰਘ ਨੂੰ ਕਿਹਾ ਵੀ ਹਥਿਆਰ ਲੈ ਕੇ ਤਿਆਰ ਹੋ ਜਾਓ।
ਇਸ ਦੇ ਨਾਲ ਹੀ ਉਸਨੇ ਆਪਣੀ ਜੇਬ ਵਿੱਚੋਂ ਪਿਸਤੌਲ ਕੱਢ ਲਿਆ। ਉਸੇ ਸਮੇਂ ਕਰਨਾਲ ਵੱਲੋਂ ਇੱਕ ਬੱਸ ਆ ਗਈ। ਬਲਦੇਵ ਸਿੰਘ ਨੇ ਸੜਕ ਤੇ ਡਰਮ ਡੇਗ ਕੇ ਰਸਤਾ ਬੰਦ ਕਰ ਦਿੱਤਾ। ਸਰਦਾਰ ਕੈਰੋਂ ਦੀ ਕਾਰ ਅਜੇ 60-70 ਗਜ਼ ਦੀ ਦੂਰੀ ਤੇ ਹੀ ਸੀਗੀ ਕਿ ਸੁੱਚਾ ਸਿੰਘ ਨੇ ਸੀਤਾਰਾਮ ਗਵਾਹ ਨੂੰ ਝੰਡੀ ਦਿਖਾ ਕੇ ਕਾਰ ਰੋਕਣ ਲਈ ਕਿਹਾ, ਕਿਉਂਕਿ ਉਸ ਨੂੰ ਦੱਸਿਆ ਗਿਆ ਕਿ ਕਾਰ ਵਿੱਚੋਂ ਅਫੀਮ ਬਰਾਮਦ ਕਰਨੀ ਹੈ। ਗਵਾਹ ਦੇ ਬਿਆਨ ਅਨੁਸਾਰ ਉਸਨੇ ਕਾਰ ਨੂੰ ਲਾਲ ਝੰਡੀ ਦਿਖਾ ਕੇ ਰੁਕਣ ਦਾ ਇਸ਼ਾਰਾ ਕੀਤਾ। ਕਾਰ ਇਸ਼ਾਰਾ ਪਾ ਕੇ ਰੁਕ ਗਈ। ਅੱਖ ਦੇ ਝਪਕਾਰੇ ਵਿੱਚ ਮੁਲਜ਼ਮਾਂ ਨੇ ਕਾਰ ਨੂੰ ਘੇਰ ਲਿਆ ਤੇ ਉਸ ਵਿੱਚ ਬੈਠੀਆਂ ਸਵਾਰੀਆਂ ਨੂੰ ਵੀ ਨਹੀਂ ਛੱਡਿਆ, ਜੋ ਕਿ ਰਸੋਈ ਪਿੰਡ ਵੱਲ ਨੂੰ ਨੱਸੀਆਂ ਜਾ ਰਹੀਆਂ ਸਨ। ਕਤਲ ਕਰਨ ਮਗਰੋਂ ਚਾਰੇ ਮੁਲਜ਼ਮ ਡਰੇਨ ਨੰਬਰ 8 ਵੱਲ ਨੱਸ ਗਏ ਤਾਂ ਖੂਨ ਨਾਲ ਲਿਬੜੀਆਂ ਲਾਸ਼ਾਂ ਨੂੰ ਦੇਖ ਕੇ ਲੋਕਾਂ ਨੇ ਸ਼ੋਰ ਮਚਾ ਦਿੱਤਾ ਕਿ ਪ੍ਰਤਾਪ ਸਿੰਘ ਕੈਰੋਂ ਦਾ ਕਤਲ ਕਰ ਦਿੱਤਾ ਗਿਆ। ਬੱਸ ਵਿੱਚ ਬੈਠੀਆਂ ਔਰਤਾਂ ਤੇ ਬੱਚਿਆਂ ਨੇ ਚੀਕ ਚਿਹਾੜਾ ਪਾ ਦਿੱਤਾ। ਉਹਨਾਂ ਨੇ ਸ਼ੋਰ ਮਚਾਉਣਾ ਆਰੰਭ ਕਰ ਦਿੱਤਾ ਵੀ ਉੱਥੋਂ ਤੁਰੰਤ ਚੱਲਿਆ ਜਾਵੇ। ਇਸ ਤੇ ਸਾਰੇ ਯਾਤਰੀ ਬੱਸ ਵਿੱਚ ਬੈਠ ਗਏ ਤੇ ਡਰਾਈਵਰ ਬੱਸ ਨੂੰ ਦਿੱਲੀ ਵੱਲ ਲੈ ਗਿਆ। ਸੀਤਾ ਰਾਮ ਨੇ ਅਦਾਲਤ ਵਿੱਚ ਬਿਆਨ ਦਿੰਦਿਆਂ ਕਿਹਾ ਵੀ ਉਹ ਉਸੇ ਸਮੇਂ ਰਿਵਰਸ ਹੋ ਗਿਆ ਤੇ ਸਿੱਧਾ ਸੜਕ ਦੇ ਨੇੜੇ ਲੱਗੇ ਆਪਣੇ ਤੰਬੂ ਵਿੱਚ ਚਲਿਆ ਗਿਆ ਸੀ। ਇਸਤਗਾਸਾ ਦੇ ਦੂਸਰੇ ਗਵਾਹ ਨੇ ਜੋ ਦੇਖਿਆ ਸੀ, ਉਹਦੇ ਸਬੰਧ ਵਿੱਚ ਆਪਣੇ ਬਿਆਨ ਅਦਾਲਤ ਵਿੱਚ ਦਰਜ ਕਰਵਾਏ। ਕਤਲ ਦੇ ਪਿਛੋਕੜ ਤੋਂ ਲੈ ਕੇ ਸਾਜ਼ਿਸ਼, ਕਤਲ ਦੀ ਵਾਰਦਾਤ, ਮੁਲਜ਼ਮਾਂ ਦੇ ਨੱਸਣ, ਉਹਨਾਂ ਤੋਂ ਹਥਿਆਰਾਂ ਦੀ ਬਰਾਮਦਗੀ, ਉਹਨਾਂ ਦੀ ਗ੍ਰਿਫਤਾਰੀ ਅਤੇ ਸ਼ਨਾਖਤ ਪਰੇਡ ਨਾਲ ਸੰਬੰਧਿਤ ਥਾਂ ਨੂੰ ਗਵਾਹਾਂ ਦੀ ਗਵਾਹੀ ਰਾਹੀਂ ਅਦਾਲਤ ਦੇ ਰਿਕਾਰਡ ਤੇ ਲਿਆਂਦਾ ਗਿਆ। ਇਸਤਗਾਸਾ ਅਤੇ ਬਚਾਓ ਪੱਖ ਦੇ ਗਵਾਹਾਂ ਦੀ ਸੂਚੀ ਇੰਨੀ ਲੰਬੀ ਸੀ ਕਿ ਮੁਕੱਦਮੇ ਦਾ ਅੰਤਮ ਫੈਸਲਾ ਹੁੰਦੇ-ਹੁੰਦੇ 2 ਸਾਲ ਦਾ ਸਮਾਂ ਲੱਗ ਗਿਆ। ਬਹਿਸ ਵੀ ਕਈ ਦਿਨ ਚੱਲਦੀ ਰਹੀ, ਜਿੱਥੇ ਸਰਕਾਰ ਵੱਲੋਂ ਨਿਯੁਕਤ ਐਡਵੋਕੇਟ ਜਨਰਲ ਨੇ ਮੁਲਜ਼ਮ ਬਲਦੇਵ ਸਿੰਘ ਸੰਘਾ ਅਤੇ ਨਾਹਰ ਸਿੰਘ ਫੌਜੀ ਦੇ ਬਿਆਨਾਂ ਨੂੰ ਮਰਜ਼ੀ ਨਾਲ ਦਿੱਤੇ ਦੱਸਦਿਆਂ ਇਹ ਸਿੱਧ ਕਰਨ ਦਾ ਯਤਨ ਕੀਤਾ ਕਿ ਸਰਦਾਰ ਪ੍ਰਤਾਪ ਸਿੰਘ ਕੈਰੋਂ ਅਤੇ ਉਹਨਾਂ ਦੇ ਸਾਥੀਆਂ ਦੇ ਕਤਲ ਦੀ ਸਾਜ਼ਿਸ਼ ਰਚ ਕੇ ਸੁੱਚਾ ਸਿੰਘ, ਨਾਹਰ ਸਿੰਘ ਫੌਜੀ, ਬਲਦੇਵ ਸਿੰਘ ਅਤੇ ਭਗੌੜਾ ਦਇਆ ਸਿੰਘ ਨੇ ਦਿਨ ਦਿਹਾੜੇ ਜਰਨੈਲੀ ਸੜਕ ਤੇ ਇੱਕ ਅਜਿਹਾ ਅਪਰਾਧ ਕੀਤਾ ਹੈ ਜਿਸ ਦੀ ਉਦਾਹਰਨ ਮਿਲਣੀ ਮੁਸ਼ਕਲ ਹੈ। ਸਰਕਾਰੀ ਵਕੀਲ ਨੇ ਵਾਅਦਾ ਮਾਫ ਗਵਾਹ ਸੁਖਲਾਲ ਦੇ ਬਿਆਨਾਂ ਨੂੰ ਵੀ ਇਸਤਗਾਸਾ ਦੀ ਕਹਾਣੀ ਦਾ ਸਮੁੱਚਾ ਆਧਾਰ ਮੰਨਣ ਦੀ ਦਲੀਲ ਦਿੰਦਿਆਂ ਕਿਹਾ ਵੀ ਸੁਖਲਾਲ ਨੇ ਆਪਣੇ ਬਿਆਨ ਬਿਨਾਂ ਕਿਸੇ ਜ਼ਬਰਦਸਤੀ ਦੇ ਦਿੱਤੇ ਸਨ, ਪਰ ਸੈਸ਼ਨ ਕੋਰਟ ਵਿੱਚ ਆਪਣਾ ਪੈਂਤੜਾ ਇਸ ਲਈ ਬਦਲਿਆ ਤਾਂ ਕਿ ਆਪਣੇ ਆਪ ਦੀ ਸਹਾਇਤਾ ਕਰ ਸਕੇ ਉਹ। ਇਸਤਗਾਸਾ ਦੇ ਦੂਸਰੇ ਗਵਾਹਾਂ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਵੀ ਉਹ ਸੱਚਾਈ ਦੀ ਕਸੌਟੀ ਤੇ ਸਹੀ ਉਤਰੇ ਨੇ। ਬਚਾਓ ਪੱਖ ਵੱਲੋਂ ਮੁਲਜ਼ਮਾਂ ਦੇ ਵਕੀਲ ਨੇ ਵੀ ਕੋਈ ਘੱਟ ਜ਼ੋਰਦਾਰ ਬਹਿਸ ਨਹੀਂ ਕੀਤੀ ਸੀ। ਉਹਨਾਂ ਕਿਹਾ ਕਿ ਇਸਤਗਾਸਾ ਦੇ ਸਾਰੇ ਗਵਾਹ ਮੁਲਜ਼ਮਾਂ ਵਿਰੁੱਧ ਨਕਲੀ ਖੜ੍ਹੇ ਕੀਤੇ ਸਨ ਅਤੇ ਪੁਲਿਸ ਨੇ ਮੁਲਜ਼ਮਾਂ ਨੂੰ ਫਸਾਉਣ ਲਈ ਇੱਕ ਝੂਠੀ ਕਹਾਣੀ ਘੜੀ ਤਾਂ ਕਿ ਉਸ ਦੀ ਸਾਖ ਬਚ ਜਾਵੇ। ਗਵਾਹਾਂ ਦੇ ਬਿਆਨਾਂ ਵਿੱਚ ਆਏ ਫਰਕ ਦਾ ਹਵਾਲਾ ਦੇ ਕੇ ਮੁਲਜ਼ਮਾਂ ਵੱਲੋਂ ਇਹ ਕਿਹਾ ਗਿਆ ਕਿ ਇਸਤਗਾਸਾ ਦੀਆਂ ਸ਼ਹਾਦਤਾਂ ਤੋਂ ਕੋਈ ਇਲਜ਼ਾਮ ਸਿੱਧ ਨਹੀਂ ਹੁੰਦਾ, ਇਸ ਲਈ ਉਹਨਾਂ ਨੂੰ ਬੇਕਸੂਰ ਮੰਨ ਕੇ ਬਰੀ ਕਰ ਦਿੱਤਾ ਜਾਵੇ। ਦੋਹਾਂ ਧਿਰਾਂ ਦੀ ਬਹਿਸ ਸੁਣਨ ਮਗਰੋਂ ਲਾਇਕ ਜੱਜ ਸ਼੍ਰੀ ਐਸ ਐਸ ਮਿੱਤਲ ਨੇ ਸੰਨ 1970 ਵਿੱਚ ਆਪਣਾ ਫੈਸਲਾ ਸੁਣਾ ਦਿੱਤਾ। ਉਹਨਾਂ ਨੇ ਬਚਾਓ ਪੱਖ ਦੀਆਂ ਬਹੁਤੀਆਂ ਦਲੀਲਾਂ ਨੂੰ ਰੱਦ ਕਰਦਿਆਂ ਇਸਤਗਾਸਾ ਦੀ ਕਹਾਣੀ ਨੂੰ ਸਹੀ ਠਹਿਰਾਇਆ ਅਤੇ ਮੁਲਜ਼ਮਾਂ ਨੂੰ ਮੌਤ ਦੀ ਸਜ਼ਾ ਸੁਣਾਈ। ਉਹਨਾਂ ਨੇ ਸਾਰੇ ਮੁਲਜ਼ਮ ਸਖਤੇ ਵਿੱਚ ਆ ਗਏ ਸਨ। ਪਲ ਭਰ ਲਈ ਉਹਨਾਂ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ ਸੀ, ਪਰ ਇੰਨੀ ਵੱਡੀ ਸਜ਼ਾ ਸੁਣ ਕੇ ਉਹਨਾਂ ਨੇ ਮੌਤ ਤੋਂ ਬਚਣ ਦੀ ਆਸ ਨਹੀਂ ਛੱਡੀ ਸੀ। ਉਹਨਾਂ ਨੇ ਇਸ ਫੈਸਲੇ ਵਿਰੁੱਧ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਅਪੀਲ ਦਾਇਰ ਕਰ ਦਿੱਤੀ, ਜਿਸ ਦੀ ਸੁਣਵਾਈ ਅਤੇ ਫੈਸਲੇ ਤੱਕ ਉਹਨਾਂ ਨੂੰ ਜਿਉਣ ਲਈ ਕੁਝ ਹੋਰ ਸਮਾਂ ਮਿਲ ਗਿਆ।
ਸੁੱਚਾ ਸਿੰਘ ਨੇ ਜਿਸ ਡਰ ਜਾਂ ਦਹਿਸ਼ਤ ਕਾਰਨ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਕਤਲ ਕੀਤਾ ਸੀ, ਉਹ ਅਜੇ ਸਮਾਪਤ ਨਹੀਂ ਹੋਇਆ ਸੀਗਾ। ਉੱਚਾ ਪਿੰਡ ਮਰਡਰ ਕੇਸ ਦੀ ਫਾਈਲ ਅਜੇ ਖੁੱਲ੍ਹੀ ਪਈ ਸੀ। ਭਾਵੇਂ ਇਸ ਮੁਕੱਦਮੇ ਤੇ ਦੋ ਮੁਲਜ਼ਮਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਚੁੱਕੀ ਸੀ, ਪਰ ਬਾਕੀ ਦੇ ਦੋ ਮੁਲਜ਼ਮਾਂ ਤੇ ਮੁਕੱਦਮਾ ਚਲਾਏ ਜਾਣ ਲਈ ਕਾਨੂੰਨ ਉਡੀਕ ਕਰ ਰਿਹਾ ਸੀ। ਸੋ ਦੋਸਤੋ, ਇਹ ਸੀ ਕੈਰੋਂ ਕਤਲਕਾਂਡ ਦਾ ਭਾਗ 11ਵਾਂ ਤੇ ਭਾਗ 12ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਛੇਤੀ ਆਵਾਂਗੇ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।